ਸਾਥੀਓ, ਤੁਸੀਂ ਜੁੜੇ ਹੋ KGTV Haryana ਦੇ ਨਾਲ, ਮੈਂ ਤੁਹਾਡਾ ਸਾਥੀ ਕਸ਼ਮੀਰ ਸਿੰਘ। ਸਾਥੀਓ, ਅੱਜ ਤੁਸੀਂ ਦੇਖ ਰਹੇ ਹੋ ਕਿ ਮਹੇਸ਼ ਝੋਰੜ ਜੀ, ਜਿਨ੍ਹਾਂ ਦਾ ਕਾਂਗਰਸ ਪਾਰਟੀ ਵੱਲੋਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਅੱਜ ਆਫਿਸ ਦਾ ਉਦਘਾਟਨ ਆ। ਜਿਵੇਂ ਕਿ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਉਦਘਾਟਨ ਆ, ਵਿਧਾਇਕ ਗੋਕੁਲ ਸੇਤੀਆ ਜੀ ਸਿਰਸਾ ਤੋਂ ਇੱਥੇ ਪਹੁੰਚੇ ਹੋਏ ਆ। ਪਰ ਦੂਜਾ ਪਾਸਾ ਇਹ ਵੇਖਿਆ ਜਾਵੇ ਕਿ ਕਾਂਗਰਸ ਦੇ ਕਾਫੀ ਮਹੇਸ਼ ਝੋਰੜ ਜੀ BJP ਤੋਂ ਕਾਫੀ ਦਿਨ ਪਹਿਲਾਂ ਦਾ ਮੈਦਾਨ ਦੇ ਵਿੱਚ ਕੁੱਦ ਚੁੱਕੇ ਸੀ, ਉਹਨਾਂ ਨੇ ਕਲੀਅਰ ਕਰ ਦਿੱਤਾ ਸੀ। ਯਾਨੀ ਇਹ ਕਹਿਣ ਦਾ ਮਤਲਬ ਇਹ ਹੈ ਕਿ ਕਾਫੀ ਦਿਨ ਉਹਨਾਂ ਨੂੰ ਵੱਧ ਮਿਲੇ ਪ੍ਰਚਾਰ ਕਰਨ ਦੇ। ਫਿਰ ਵੀ ਤੁਸੀਂ ਇਹ ਇੱਕ ਦੂਜਾ ਪੱਖ ਜੇਕਰ ਵੇਖੀਏ ਤਾਂ ਤੁਸੀਂ ਇਹ ਦੇਖ ਸਕਦੇ ਹੋ, ਦੂਜਾ ਪੱਖ, ਖੱਬਾ ਪੱਖ ਜਿਹਨੂੰ ਕਹਿ ਦਿੰਦੇ ਆਪਾਂ ਪੰਜਾਬੀ ਦੇ ਵਿੱਚ, ਕਿ ਇੱਥੇ ਕਾਫੀ ਕੁਰਸੀਆਂ ਖਾਲੀ ਆ, ਜਿਨ੍ਹਾਂ ਚੋਂ ਦੇਖ ਸਕਦੇ 40-50 ਤਾਂ ਪੱਤਰਕਾਰ ਸਾਥੀ, ਸਾਡੇ ਕੈਮਰਾਮੈਨ ਪੱਤਰਕਾਰ ਨੂੰ ਮਿਲਾ ਕੇ 40-50 ਸਾਥੀ ਉਹੀ ਆ। ਤੁਸੀਂ ਦੇਖ ਸਕਦੇ ਹੋ ਕਾਫੀ ਸੰਖਿਆ ਦੇ ਵਿੱਚ ਇਹ ਕੁਰਸੀਆਂ ਖਾਲੀ ਆ। ਤੇ ਜੇ ਤੁਸੀਂ ਦੂਜਾ ਪੱਖ ਦੇਖੋ ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਚੱਠਾ ਵੀ ਲੱਗਿਆ ਆ, ਜਿਹੜੀਆਂ ਕਿ ਕੁਰਸੀਆਂ ਡਾਹੁਣ ਦਾ ਹੀ ਸਮਾਂ ਨਹੀਂ ਮਿਲਿਆ। ਸ਼ਾਇਦ ਲੋਕ ਘੱਟ ਆ, ਕੀ ਕਾਰਨ ਆ? ਦੂਜਾ ਪੱਖ ਇਹ ਵੀ ਦੇਖ ਸਕਦੇ ਆ ਕਿ ਕਾਂਗਰਸ ਦਾ ਤੇ ਪ੍ਰਚਾਰ ਕਰ ਰਹੇ ਆ, ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਇਹ ਲੱਗਦਾ ਕਾਂਗਰਸ ਨੂੰ ਇਸ ਗੱਲ ਦਾ ਵੀ ਡਰ ਆ, ਕਿਉਂਕਿ ਆਪਣਾ ਜੋ ਰਾਸ਼ਟਰੀ ਪੰਜੇ ਦਾ ਨਿਸ਼ਾਨ ਆ, ਉਸ ਤੇ ਉਹਨਾਂ ਨੇ ਪ੍ਰਤਿਆਸ਼ੀ ਨਹੀਂ ਉਤਾਰਿਆ। ਜਦੋਂ ਕਿ ਦੂਜਾ ਪਾਸਾ ਵੇਖਿਆ ਜਾਵੇ ਕਿ ਜੋ ਵੀ ਉਹਨਾਂ ਦੇ ਲੀਡਰ ਆ, ਉਹ ਕਾਂਗਰਸੀ ਆ, ਕਾਂਗਰਸ ਪਾਰਟੀ ਵੱਲੋਂ ਵਿਧਾਇਕ ਬਣੇ ਗੋਕੁਲ ਸੇਤੀਆ ਜੀ ਇੱਥੇ ਪਹੁੰਚੇ ਆ। ਉਹਨਾਂ ਨਾਲ ਵੀ ਗੱਲਬਾਤ ਕਰਦੇ ਕਿ ਉਹ ਕੀ ਕਹਿਣਾ ਚਾਹੁੰਦੇ, ਉਹਨਾਂ ਦੀ ਵੀ ਅਸੀਂ ਬਾਈਟ ਕਰਦੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਕੀ ਮੰਨਣਾ ਇਹਦੇ ਵਿੱਚ। ਪਰ ਅਸੀਂ ਕਿਤੇ ਨਾ ਕਿਤੇ ਦੇਖਦੇ ਹਾਂ BJP party ਦਾ ਇਹਨਾਂ ਦੇ ਅੰਦਰ ਖੌਫ ਜ਼ਰੂਰ ਹੋਇਆ। ਤੇ ਕੀ ਲੋਕ ਪਸੰਦ ਨਹੀਂ ਕਰਦੇ ਜਾਂ ਲੋਕ ਸਾਹਮਣੇ ਨਹੀਂ ਆਉਣਾ ਚਾਹੁੰਦੇ ਜਾਂ ਮੌਕੇ ਦੀ ਸੱਤਾ ਦੀ ਪਾਰਟੀ ਦੇ ਨਾਲ ਜੁੜਨਾ ਚਾਹੁੰਦੇ ਆ?
मैं आज भी कहता हूं कि जो व्यक्ति हमारे इलाके को कुछ देगा, उसका धन्यवाद हम करेंगे। मेडिकल हॉस्पिटल की मांग, वो संघर्ष पिछले 15 सालों से आपका भाई, आपका बेटा करता आ रहा था। अगर अस्पताल मिला तो क्या हम व्यक्तिगत तौर पे किसी का धन्यवाद भी ना करें? इसका ये मतलब थोड़ी कि हमने कोई भारतीय जनता पार्टी ज्वाइन कर ली। कि जो विधायक जी ਨੇ ਤੁਹਾਨੂੰ ਗ੍ਰਾਂਟ ਦੇਣੀ ਹੈ, ਆਪਣੀ ਕਾਂਗਰਸ ਪਾਰਟੀ ਦੀ ਸਰਕਾਰ ਨਹੀਂ ਹੈ। ਇਹ ਤਾਂ ਸਭ ਬਰਗਲਾਣ ਵਾਲੀਆਂ ਗੱਲਾਂ ਹੈ। ਟ੍ਰਿਪਲ ਇੰਜਨ ਦੀ ਤਾਂ ਪਹਿਲਾਂ ਵੀ ਸਰਕਾਰ ਸੀਗੀ, ਸਾਡੇ ਸਰਸੇ ਵੀ ਸੀਗੀ, ਤੁਹਾਡੇ ਕਾਲਾਂਵਾਲੀ ਵੀ ਸੀਗੀ, ਲੇਕਿਨ ਹਾਲਾਤ ਦੇਖ ਲਓ ਕੀ। ਸਾਥੀਓ, ਮੈਂ ਤਾਂ ਇੱਕੋ ਗੱਲ ਕਹਿਣਾ ਚਾਹੁੰਦਾ, ਤੁਹਾਡੇ ਤੋਂ ਅਪੀਲ ਕਰਨਾ ਚਾਹੁੰਦਾ ਹੱਥ ਜੋੜ ਕੇ ਕਿ ਅਸੀਂ ਤਾਂ ਭੁਗਤ ਭੋਗੀ ਆ, ਅਸੀਂ ਤਾਂ ਗਾਲਾਂ ਵੀ ਰੋਜ਼ ਖਾਂਦੇ ਆ। ਦੂਜੇ ਪਾਸੇ ਇੱਕ ਤੁਹਾਡੇ ਵਿਧਾਇਕ ਨੇ, ਜਿਨ੍ਹਾਂ ਨੇ ਆਪਦੇ ਆਪ ਨੂੰ ਪਹਿਲੀ ਵਾਰੀ ਬਣ ਕੇ ਵਿਧਾਇਕ, ਉਹਨਾਂ ਨੇ ਆਪਦੇ ਆਪ ਨੂੰ ਸਾਬਿਤ ਕਰਕੇ ਦਿਖਾਇਆ ਹੈ, ਤੁਹਾਡੀ ਉਮੀਦਾਂ ਤੇ ਖਰੇ ਉਤਰਨ ਦਾ ਕੰਮ ਕਰਿਆ ਹੈ। ਸਾਥੀਓ, ਸਰਕਾਰ ਦੇ ਵਿੱਚ ਰਹਿ ਕੇ ਕੰਮ ਕਰਨਾ ਬੜਾ ਸੌਖਾ ਹੈ।